ਇਹ ਸੜਕਾਂ ਤੇ ਦਿਸਣ ਵਾਲੇ ਆਮ ਜਿਹੇ ਕਰੇਲੇ ਕਿੰਨਾ ਜ਼ਿਆਦਾ ਫਾਇਦਾ ਕਰਦੇ ਨੇ ਸ਼ੂਗਰ ਦੀ ਪ੍ਰੋਬਲਮ ਵਿੱਚ। ਤੁਸੀਂ ਸੋਚ ਕੇ ਤੇ ਜਾਣ ਕੇ ਹੈਰਾਨ ਰਹੋਗੇ ਕਿ ਇੰਨੇ ਜ਼ਿਆਦਾ ਇਹਦੇ ਫਾਇਦੇ ਹੁੰਦੇ ਆ। ਪੇਟ ਦੀਆਂ ਪ੍ਰੋਬਲਮਸ ਵੀ ਇਹ ਜਿਹੜੀਆਂ ਬਿਲਕੁਲ Free ਜਿਹੜਾ ਠੀਕ ਕਰ ਦਿੰਦਾ। ਇਹਨੂੰ ਕਿਸ ਤਰ੍ਹਾਂ ਤੁਸੀਂ ਇਸਤੇਮਾਲ ਕਰਨਾ, ਇਹਦੇ ਵਿੱਚ ਕਿਹੜੇ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇੱਕ ਬਹੁਤ ਹੀ ਕੀਮਤੀ ਜਾਣਕਾਰੀ ਲੈ ਕੇ ਆਏ ਹਾਂ। ਕੀਮਤੀ ਹੈ ਬਟ ਹੈ ਬਿਲਕੁਲ Free ਕਹਿ ਸਕਦੇ ਆਪਾਂ, ਮੁਫਤ ਜਿਹਨੂੰ ਆਪਾਂ ਕਹਿੰਦੇ ਆ, ਕਿਉਂਕਿ ਇਹ ਕੁਦਰਤ ਦੀ ਦੇਣ ਆਪਾਂ ਨੂੰ। ਜਿਹੜੀ ਚੀਜ਼ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਲੱਗੇ ਆ, ਬਹੁਤ ਹੀ ਜ਼ਿਆਦਾ ਇਹ ਕੀਮਤੀ ਜਾਣਕਾਰੀ ਆ ਵੀ ਇਹਦੇ ਨਾਲ ਇੰਨੇ ਕੁ ਜ਼ਿਆਦੀਆਂ ਪ੍ਰੋਬਲਮ ਠੀਕ ਹੁੰਦੀਆਂ ਕਿ ਜਿਹਨੂੰ ਅਸੀਂ ਦੇਖ ਕੇ ਇਗਨੋਰ ਕਰ ਦਿੰਦੇ ਆ। ਬਹੁਤ ਹੀ ਤੁਸੀਂ ਘਰਾਂ ਦੇ ਵਿੱਚ ਵੇਖਿਆ ਹੋਊਗਾ, ਬਾਹਰ ਜੰਗਲਾਂ ਦੇ ਵਿੱਚ, ਸੜਕਾਂ ਦੇ ਉੱਤੇ ਬਹੁਤ ਹੀ ਜ਼ਿਆਦੇ ਜਿਹੜੇ ਇਹ ਵਾਲੇ ਕਰੇਲੇ ਜਿਨ੍ਹਾਂ ਨੂੰ ਅਸੀਂ ਬੋਲਦੇ ਆ, ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਇਹ ਜਿਹੜੇ ਕਰੇਲੇ ਲੱਗੇ ਹੁੰਦੇ ਆ। ਤੇ ਆਮ ਹੀ ਤੁਸੀਂ ਜਦੋਂ ਸੈਰ ਕਰਨ ਸਵੇਰੇ ਜਾਂਦੇ ਹੋ, ਤੁਸੀਂ ਇਹਨਾਂ ਨੂੰ ਦੇਖਦੇ ਹੋਵੋਗੇ ਬਹੁਤ ਲਮਕਦੇ ਹੋਏ, ਜਿਵੇਂ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਇੰਨੇ ਜ਼ਿਆਦੇ ਦਰਖਤਾਂ ਦੇ ਉੱਤੇ ਵੇਲ ਚੜ੍ਹੀ ਹੁੰਦੀ ਆ। ਇਹਨੂੰ jangli karela ਵੀ ਬੋਲਿਆ ਜਾਂਦਾ, ਇਹਨੂੰ ਕੋਈ ਪਰਮਲ ਵੀ ਬੋਲਦਾ ਤੇ ਕੋਈ ਇਹਨੂੰ ਸ਼ੂਗਰ ਵਾਲਾ ਕਰੇਲਾ ਵੀ ਬੋਲਦਾ, ਕਿਉਂਕਿ ਸ਼ੂਗਰ ਵਾਲੇ ਪੇਸ਼ੈਂਟ ਵਾਸਤੇ ਬਹੁਤ ਹੀ ਜ਼ਿਆਦਾ ਇਹ ਫਾਇਦੇਮੰਦ ਹੁੰਦਾ ਵਾ। ਕੱਲਾ ਸ਼ੂਗਰ ਵਾਲੇ ਵਾਸਤੇ ਨਹੀਂ ਹੈਗਾ, ਜਿਵੇਂ ਜਿਹਨੂੰ ਪੇਟ ਦੀਆਂ ਪ੍ਰੋਬਲਮ ਆ ਉਹਨਾਂ ਦੀਆਂ ਪੇਟ ਦੀਆਂ ਪ੍ਰੋਬਲਮਾਂ ਨੂੰ ਵੀ ਇਹ ਠੀਕ ਕਰਦਾ ਵਾ, ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਆ ਉਹਨਾਂ ਨੂੰ ਵੀ ਇਹ ਠੀਕ ਕਰਦਾ ਵਾ, ਪੇਟ ਦੀ ਚੰਗੀ ਤਰ੍ਹਾਂ ਜਿਹੜੀ ਅੰਦਰੋਂ ਸਫਾਈ ਕਰਦਾ ਇਹ ਵਾਲਾ ਕਰੇਲਾ। ਖਾਣੇ ਦੇ ਵਿੱਚ ਇਹਦਾ ਸਵਾਦ ਜਿਹੜਾ ਹੁੰਦਾ ਜੀ ਉਹ ਥੋੜਾ ਜਿਹਾ ਖੱਟਾ ਤੇ ਜਿਵੇਂ ਖੀਰੇ ਵਾਂਗੂ ਇਦਾਂ ਦਾ ਥੋੜਾ ਜਿਹਾ ਇਦਾਂ, ਜਿਵੇਂ ਦੇਸੀ ਖੀਰਾ ਆਪਾਂ ਖਾਂਦੇ ਆ ਨਾ, ਖੱਟਾ ਮਿੱਠਾ ਜਿਹਾ ਹੁੰਦਾ, ਇਦਾਂ ਦਾ ਸਵਾਦ ਹੁੰਦਾ ਵਾ। ਇਹਦੇ ਵਿੱਚ ਇੱਕ ਧਿਆਨ ਦੇਣ ਵਾਲੀ ਬਹੁਤ ਵੱਡੀ ਗੱਲ ਆ ਕਿ ਜਿਵੇਂ ਤੁਸੀਂ ਵੀਡੀਓ 'ਚ ਵੇਖੋਗੇ ਵੀ ਇਹਨੂੰ ਜਿਹੜਾ ਤੁਸੀਂ ਇਹ ਦੇਖਣਾ ਵਾ ਵੀ ਇਹ ਕਰੇਲਾ ਇੱਕ ਕੌੜਾ ਵੀ ਹੁੰਦਾ ਤੇ ਇੱਕ ਇਹਦਾ ਟੇਸਟ ਬਹੁਤ ਵਧੀਆ ਜਿਹੜਾ ਆਪਾਂ ਤੁਹਾਨੂੰ ਟੇਸਟ ਦੱਸਿਆ, ਤੇ ਇੱਕ ਬਹੁਤ ਹੀ ਜ਼ਿਆਦਾ ਕੌੜਾ ਹੁੰਦਾ ਵਾ। ਸੋ ਉਹਦੀ ਜਿਹੜੀ ਉਹ ਸਬਜ਼ੀ ਨਹੀਂ ਬਣਦੀ। ਜੇ ਕੋਈ ਸ਼ੂਗਰ ਵਾਲਾ ਕਵੇ ਵੀ ਅਸੀਂ ਕੌੜਾ ਖਾ ਲੈਂਦੇ ਆ ਜੀ, ਕੋਈ ਗੱਲ ਨਹੀਂ, ਅਸੀਂ ਉਹਦੀ ਸਬਜ਼ੀ ਬਣਾ ਲਾਂਗੇ, ਨਹੀਂ, ਉਹਦੇ ਓਨੇ ਫਾਇਦੇ ਵੀ ਨਹੀਂ ਹੁੰਦੇ ਤੇ ਉਹਦੀ ਸਬਜ਼ੀ ਵੀ ਨਹੀਂ ਬਣਨੀ, ਖਾਧਾ ਹੀ ਨਹੀਂ ਜਾਣਾ, ਯਾਨੀ ਕਿ ਬਹੁਤ ਜ਼ਿਆਦਾ ਉਹ ਕੌੜਾ ਹੁੰਦਾ। ਸੋ ਜਦੋਂ ਤੁਸੀਂ ਇਹ ਵੇਲ ਦੇਖੋ ਕਿਤੇ ਤੇ ਉਹਨੂੰ ਤੁਸੀਂ ਪਹਿਲਾਂ ਜਿਵੇਂ ਆਪਾਂ ਵੀਡੀਓ ਦੇ ਵਿੱਚ ਸ਼ੇਪ ਦਿਖਾ ਰਹੇ ਹਾਂ, ਉਹ ਜਿਹੜੀ ਸ਼ੇਪ ਦੇ ਤੁਸੀਂ ਕਰੇਲੇ ਤੋੜਨੇ ਆ। ਅਦਰਵਾਈਜ਼ ਜੇ ਨਹੀਂ ਸ਼ੇਪ ਤੁਹਾਨੂੰ ਸਮਝ ਲੱਗਦੀ ਤਾਂ ਤੁਸੀਂ ਥੋੜਾ ਜਿਹਾ ਪਹਿਲਾਂ ਉਹਨੂੰ ਤੋੜ ਕੇ ਤੇ ਖਾ ਕੇ ਦੇਖ ਲੈਣਾ ਵੀ ਉਹ ਕੌੜਾ ਤਾਂ ਨਹੀਂ ਹੈਗਾ। ਜੇ ਤੁਸੀਂ ਕੌੜੇ ਲਿਆ ਕੇ ਉਹਨਾਂ ਨੂੰ ਤੁਸੀਂ ਸਾਫ਼ ਸੁਥਰਾ ਕਰਕੇ ਬਣਾ ਕੇ ਸਬਜ਼ੀ ਤੇ ਖਾਓਗੇ ਤਾਂ ਬਹੁਤ ਜ਼ਿਆਦਾ ਕੌੜੀ ਹੋਣੀ ਆ, ਫਿਰ ਸੁੱਟੋਗੇ। ਉਸ ਤੋਂ ਚੰਗਾ ਹੈ ਕਿ ਤੁਸੀਂ ਉੱਥੇ ਥੋੜਾ ਜਿਹਾ ਉਹਨੂੰ ਖਾ ਕੇ ਦੇਖੋ। ਬਾਕੀ ਇਹ ਲੰਬੇ ਸ਼ੇਪ ਦੇ ਜਿਹੜੇ ਹੁੰਦੇ ਤੁਸੀਂ ਮੇਰੇ ਹੱਥ 'ਚ ਦੇਖ ਸਕਦੇ ਹੋ, ਨਾਲ ਥੋੜੀਆਂ ਥੋੜੀਆਂ ਫਿੱਕੀਆਂ ਫਿੱਕੀਆਂ ਇਹਨਾਂ ਤੇ ਧਾਰੀਆਂ ਵੀ ਹੈਗੀਆਂ ਵਾ, ਜਿਵੇਂ ਆਪਣੇ ਖਰਬੂਜੇ ਦੇ ਧਾਰੀਆਂ ਹੁੰਦੀਆਂ। ਥੋੜਾ ਆਪਾਂ ਕੈਮਰਾ ਕਲੋਜ਼ ਕਰਕੇ ਦਿਖਾ ਦਿੰਨੇ ਆ। ਦੇਖੋ ਇਹਦੀਆਂ ਧਾਰੀਆਂ ਉੱਤੇ ਬਣੀਆਂ ਹੋਈਆਂ ਨਾ ਇਹ ਵਾਲੀਆਂ।
ਤੇ ਇਹ ਜਿਹੜੀਆਂ ਧਾਰੀਆਂ ਉੱਤੇ ਬਹੁਤ ਗੂੜ੍ਹੀਆਂ ਹੁੰਦੀਆਂ ਨੇ। ਵੈਸੇ ਤੁਹਾਨੂੰ ਖਾ ਕੇ ਹੀ ਪਤਾ ਲੱਗੂਗਾ ਕਿਉਂਕਿ ਵੀਡੀਓ 'ਚ ਇੰਨਾ ਪਤਾ ਨਹੀਂ ਲੱਗਦਾ, ਸ਼ੇਪ ਤਾਂ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਪਰ ਫਿਰ ਵੀ ਤੁਸੀਂ ਉਹਦੀ ਜਿਹੜੀ ਪਛਾਣ ਆ ਉਹ ਤੁਸੀਂ ਖਾ ਕੇ ਹੀ ਕਰ ਸਕਦੇ ਹੋ ਵੀ ਕੌੜਾ ਕਿਹੜਾ ਵਾ ਤੇ ਖਾਣ ਵਾਲਾ ਕਿਹੜਾ ਵਾ। ਆਪਣੇ ਵਾਸਤੇ ਕਰੇਲਾ ਬਿਲਕੁਲ Free ਆ ਜੀ, ਇਲਾਜ ਇਹਦਾ ਬਹੁਤ ਵਧੀਆ ਵਾ। ਸਕਿਨ ਦੀ ਪ੍ਰੋਬਲਮ ਜਿੰਨੀ ਵੀ ਕਿਸੇ ਨੂੰ ਹੁੰਦੀ ਆ ਤੇ ਜਿੱਥੇ ਵੀ ਤੁਹਾਨੂੰ ਇਹ ਕਰੇਲਾ ਦਿਸੇ ਜ਼ਰੂਰ ਉਹਨੂੰ ਤੋੜ ਕੇ ਲਿਆ ਕੇ ਉਹਦੀ ਸਬਜ਼ੀ ਬਣਾ ਕੇ ਖਾਇਆ ਕਰੋ। ਤੇ ਜਿਹੜੇ ਸ਼ੂਗਰ ਵਾਲੇ ਨੇ ਉਹ ਤਾਂ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਇਹਦੀ ਸਬਜ਼ੀ ਖਾ ਹੀ ਲਿਆ ਕਰੋ, ਤੁਹਾਨੂੰ ਕਦੇ ਵੀ ਦਵਾਈ ਦੀ ਜ਼ਰੂਰਤ ਨਹੀਂ ਫਿਰ ਪਊਗੀ। ਜ਼ਿਆਦਾਤਰ ਜਿਹੜੇ ਲੋਕੀ ਬਹੁਤ ਜ਼ਿਆਦੀਆਂ ਗੋਲੀਆਂ ਸ਼ੂਗਰ ਦੀਆਂ ਖਾਂਦੇ ਨੇ, ਬਾਕੀ ਬੱਚੇ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਨਗੇ ਕਿਉਂਕਿ ਖੱਟਾ ਤਿੱਖਾ ਜਿਹਾ ਇਹਦਾ ਖੱਟਾ ਮਿੱਠਾ ਜਿਹਾ ਜਿਹੜਾ ਟੇਸਟ ਆਉਂਦਾ ਵਾ ਜਦੋਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਅਨਾਰਦਾਨਾ ਪਾ ਕੇ ਤੇ ਇਹਦੀ ਸਬਜ਼ੀ ਭਰ ਕੇ ਬਣਾਓ, ਚਾਹੇ ਤੁਸੀਂ ਕੱਟ ਕੇ ਬਣਾਓ, ਤੇ ਬਹੁਤ ਹੀ ਜ਼ਿਆਦਾ ਬੱਚੇ ਵੀ ਲਾਈਕ ਕਰਨਗੇ। ਬੱਚਿਆਂ ਨੂੰ ਦਿਓ ਕਿਉਂਕਿ ਬੱਚਿਆਂ ਨੂੰ ਗਰੋਥ ਵਾਸਤੇ ਇਹੋ ਜਿਹੀਆਂ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਕਿਸੇ ਵੀ ਤਰੀਕੇ ਉਹਨਾਂ ਨੂੰ ਬਣਾ ਕੇ ਦਿਓ, ਉਹਨਾਂ ਨੂੰ ਖਵਾਓ, ਕਿਉਂਕਿ ਆਪਾਂ ਪੀਜ਼ੇ ਬਰਗਰਾਂ ਦੇ ਪਿੱਛੇ ਲੱਗ ਕੇ ਬੱਚੇ ਆਪਣੇ ਜਿਹੜੇ ਆ ਉਹ ਇਹ ਸਾਰੀਆਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਆ। ਤੇ ਅਸੀਂ ਵੀ ਅਸੀਂ ਪਛਾਣ ਕਰਾਉਣੀ ਆ, ਆਪਣੇ ਸੱਭਿਆਚਾਰ ਦੀ ਵੀ ਅਸੀਂ ਪਛਾਣ ਕਰਾਉਣੀ ਆ, ਕੁਦਰਤੀ ਚੀਜ਼ਾਂ ਦੀ ਵੀ ਅਸੀਂ ਪਛਾਣ ਕਰਾਉਣੀ ਆ। ਤੇ ਜੇਕਰ ਬੱਚਾ ਜਿੱਦ ਕਰ ਰਿਹਾ ਕਿ ਹਾਂ ਮੈਂ ਇਹ ਪੀਜ਼ਾ ਬਰਗਰ ਹੀ ਖਾਣਾ, ਤੁਸੀਂ ਕਹੋ ਜੀ ਬੱਚਾ ਜਿੱਦ ਕਰ ਰਿਹਾ ਤੇ ਅਸੀਂ ਉਹਨੂੰ ਲੈ ਦਿੰਦੇ ਹਾਂ। ਇੱਕ ਵਾਰੀ ਉਹਦੀ ਜਿੱਦ ਤੁਸੀਂ ਪੁਗਾ ਦਿੱਤੀ, ਉਹਨੇ ਬਾਰ-ਬਾਰ ਉਹੀ ਜਿੱਦ ਕਰਨੀ ਆ। ਸੋ ਬੱਚੇ ਨੂੰ ਤੁਸੀਂ ਕਿਸੇ ਵੀ ਤਰੀਕੇ ਪਿਆਰ ਦੇ ਨਾਲ ਡਾਂਟ ਕੇ ਥੋੜ੍ਹਾ ਜਿਹਾ ਇਹਨਾਂ ਘਰੇਲੂ ਚੀਜ਼ਾਂ ਵੱਲ ਲੈ ਕੇ ਆਓ ਤੇ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਦੇ ਅੱਖਾਂ ਤੇ ਐਨਕਾਂ ਲੱਗੀਆਂ ਹੋਈਆਂ, ਛੋਟੇ ਛੋਟੇ ਬੱਚਿਆਂ ਨੂੰ ਜਿਹੜੀ ਬੀ ਪੀ ਦੀ ਪ੍ਰੋਬਲਮ ਵੀ ਆਈ ਜਾਂਦੀ ਆ, ਫਿਰ ਸ਼ੂਗਰ ਦੀ ਪ੍ਰੋਬਲਮ ਜਿਹੜੀ ਆ ਉਹ ਬਹੁਤ ਜ਼ਿਆਦਾ ਬੱਚਿਆਂ ਨੂੰ ਆ ਰਹੀ ਆ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਖਵਾਇਆ ਕਰੋ। ਬਾਕੀ ਤੁਸੀਂ ਅੱਜ ਬੱਚਿਆਂ ਨੂੰ ਲਾਡ ਕਰ ਰਹੇ ਹੋ, ਪਰ ਇੱਕ ਵਾਰੀ ਤੁਸੀਂ ਆਪਦੇ ਦਿਲ ਤੇ ਹੱਥ ਰੱਖ ਕੇ ਦੇਖੋ, ਸੋਚ ਕੇ ਦੇਖੋ ਕਿ ਸਾਡੇ ਮਾਂ ਪਿਓ ਨੇ ਵੀ ਸਾਨੂੰ ਲਾਡ ਕੀਤਾ ਸੀਗਾ, ਪਰ ਇਹੋ ਜਿਹਾ ਖਾਣ ਪਾਣ ਆਪਣਾ ਉਦੋਂ ਨਹੀਂ ਸੀਗਾ। ਆਪਾਂ ਦੇਸੀ ਚੀਜ਼ਾਂ ਖਾਂਦੇ ਹੁੰਦੇ ਸੀ। ਆਪਣੇ ਮਾਂ ਪਿਓ ਆਪਾਂ ਨੂੰ ਦੱਸਦੇ ਹੁੰਦੇ ਸੀ ਕਿ ਵੀ ਇਹ ਜਿਹੜੀ ਚੀਜ਼ ਖਾਣ ਵਾਲੀ ਹੈ, ਇਹ ਵਾਲੀ ਨਹੀਂ ਖਾਣ ਵਾਲੀ। ਸੋ ਉਹ ਆਪਾਂ ਦੇਸੀ ਚੀਜ਼ਾਂ ਖਾਂਦੇ ਰਹੇ ਹਾਂ, ਕੁਦਰਤ ਦੇ ਨਾਲ ਆਪਾਂ ਜੁੜੇ ਰਹੇ ਹਾਂ ਤੇ ਅੱਜ ਕੱਲ੍ਹ ਦੇ ਬੱਚਿਆਂ ਦੇ ਮੁਕਾਬਲੇ ਬਹੁਤ ਹੀ ਵਧੀਆ ਆਪਾਂ ਫਿੱਟ ਹਾਂ। ਆਪਾਂ ਥੋੜ੍ਹੀ ਜਿਹੀ ਇੰਨੀ ਕੁ ਕੋਸ਼ਿਸ਼ ਕਰੀਏ, ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰੀਏ ਤਾਂ ਕਿ ਬੱਚੇ ਇੱਧਰਲੇ ਪਾਸੇ ਆਉਣ, ਕਿਉਂਕਿ ਆਪਣੇ ਬੱਚਿਆਂ ਦਾ ਭਵਿੱਖ ਆਪਾਂ ਹੀ ਖਰਾਬ ਕਰ ਰਹੇ ਹਾਂ। ਮਾਂ ਪਿਓ ਦਾ ਹੀ ਫਰਜ਼ ਹੁੰਦਾ ਬੱਚੇ ਨੂੰ ਸਹੀ ਗਲਤ ਦੱਸਣਾ। ਸੋ ਬੱਚੇ ਜਿੰਨਾ ਪੀਜ਼ੇ ਬਰਗਰ ਪਿੱਛੇ ਭੱਜਣਗੇ ਉਨੀਆਂ ਪ੍ਰੋਬਲਮਸ ਉਹਨਾਂ ਨੂੰ ਹੋਣਗੀਆਂ। ਜਿੰਨਾ ਤੁਸੀਂ ਉਹਨਾਂ ਨੂੰ ਕੁਦਰਤ ਤੇ ਦੇਸੀ ਚੀਜ਼ਾਂ ਦੇ ਨਾਲ ਜੋੜ ਕੇ ਰੱਖੋਗੇ, ਬੱਚਾ ਤੁਹਾਡਾ ਚੁਸਤ ਫੁਰਤ ਤੇ ਐ ਤੰਦਰੁਸਤ ਰਹੂਗਾ, ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ ਹੋਊਗਾ। ਕਿਉਂਕਿ ਕੁਦਰਤੀ ਚੀਜ਼ਾਂ ਜਿਹੜੀਆਂ ਨਾ, ਇਹਨਾਂ ਨੂੰ ਆਪਾਂ ਇਗਨੋਰ ਕਰਦੇ ਹਾਂ। ਇਹਨਾਂ ਦੇ ਅੰਦਰ ਇੰਨੇ ਕੁਦਰਤ ਨੇ ਗੁਣ ਭਰੇ ਨੇ ਜਿਹੜੇ ਕਿ ਆਪਾਂ ਜਾਣ ਹੀ ਨਹੀਂ ਸਕਦੇ। ਜੇ ਆਪਾਂ ਜਾਣਨ ਲੱਗੀਏ ਤੇ ਆਪਾਂ ਨੂੰ ਸਾਰੀ ਉਮਰ ਲੱਗ ਜਾਂਦੀ ਹੈ ਵੀ ਕੁਦਰਤ ਇੰਨੀ ਕੁ ਜ਼ਿਆਦਾ ਬਲਵਾਨ ਆ, ਬਹੁਤ ਹੀ ਜ਼ਿਆਦਾ ਕੁਦਰਤ ਦੇ ਕੋਲ ਖਜ਼ਾਨਾ ਵਾ। ਸੋ ਉਸ ਖਜ਼ਾਨੇ ਵੱਲ ਆਪਾਂ ਜਾਈਏ। ਆਪਾਂ ਜਿਹੜੀ ਇਹ ਝੂਠੀ ਸ਼ੋਹਰਤ ਵੱਲੇ ਵਧੀਆ ਵਧੀਆ ਦੇਖੇ ਕੇਕ ਬਹੁਤ ਸੋਹਣੇ ਦਿਖ ਰਹੇ ਆ, ਬਿਸਕੁਟ ਆਪਾਂ ਇਹ ਬੱਚਿਆਂ ਨੂੰ ਦੇ ਰਹੇ ਹਾਂ।
ਇਹਦੇ ਨਾਲ ਬੱਚੇ ਜਿਹੜੇ ਆਪਣੀ ਕੁਦਰਤ ਨਾਲੋਂ ਟੁੱਟਦੇ ਜਾ ਰਹੇ ਆ ਤੇ ਬਿਮਾਰੀਆਂ ਦੇ ਨਾਲ ਜੁੜਦੇ ਜਾ ਰਹੇ ਆ। ਮਾਪਿਆਂ ਦਾ ਹੀ ਫਰਜ਼ ਬਣਦਾ ਕਿ ਆਪਾਂ ਬੱਚਿਆਂ ਨੂੰ ਇਹਨਾਂ ਵੱਲ ਥੋੜ੍ਹਾ ਜਿਹਾ ਪ੍ਰੇਰਿਤ ਕਰੀਏ ਕਿ ਦੇਸੀ ਚੀਜ਼ਾਂ ਆਪਾਂ ਕਿਵੇਂ ਖਾਣੀਆਂ। ਹੁਣ ਬਹੁਤੇ ਲੋਕ ਨੇ ਕਿ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਬੱਚੇ ਵੀ ਇੱਦਾਂ ਕਰਦੇ। ਕਈ ਬੱਚਿਆਂ ਨੂੰ ਸਾਗ ਜਮਾਂ ਹੀ ਨਹੀਂ ਪਸੰਦ ਹੁੰਦਾ, ਕਿ ਜਦ ਕਿ ਸਾਗ ਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਆ, ਹਰਾ ਹੁੰਦਾ ਵਾ ਤੇ ਹਰੇ ਦੇ ਨਾਲ ਜਿਹੜੀ ਉਹ ਜਿਵੇਂ ਕਹਿੰਦੇ ਅੱਜ ਕੱਲ੍ਹ ਡਾਕਟਰ ਕਹਿੰਦੇ ਨੇ ਹਰੀ ਵੈਜੀਟੇਬਲ ਖਾਓ ਜੀ, ਫੇਰ ਅਸੀਂ ਖਾਣਾ ਸ਼ੁਰੂ ਕਰਦੇ ਹਾਂ। ਤੇ ਜੇ ਉਹੀ ਪਹਿਲਾਂ ਹੀ ਕਦੇ ਵੀ ਨਹੀਂ ਕਿਸੇ ਡਾਕਟਰ ਨੇ ਪਹਿਲੇ ਮਾਂ ਪਿਓ ਆਪਣੇ ਨੂੰ ਚਾਹੇ ਦਾਦੇ ਦਾਦੀ ਨੂੰ ਕਦੀ ਕਿਹਾ ਹੋਣਾ ਵੀ ਹਰੀਆਂ ਸਬਜ਼ੀਆਂ ਖਾਓ ਜੀ, ਕਿਉਂਕਿ ਪਹਿਲਾਂ ਬਣਦੀਆਂ ਹੀ ਘਰ ਵਿੱਚ ਹਰੀਆਂ ਸਬਜ਼ੀਆਂ ਸੀਗੀਆਂ। ਅੱਜ ਕੱਲ੍ਹ ਆਪਾਂ ਹੋਰ ਚੀਜ਼ਾਂ ਵੱਲ ਤੁਰਦੇ ਜਾ ਰਹੇ ਹਾਂ। ਸੋ ਉਹਦੇ ਵੱਲੋਂ ਤੁਹਾਨੂੰ ਰਿਕੁਐਸਟ ਆ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਕਿ ਆਪਣੇ ਬੱਚਿਆਂ ਨੂੰ ਕੁਦਰਤ ਦੇ ਨਾਲ ਜੋੜੋ ਤੇ ਆਪ ਵੀ ਜੁੜੋ। ਤੇ ਹੁਣ ਇੱਕ ਜਿਹੜੀ ਸ਼ੂਗਰ ਵਾਲੇ ਆ ਖਾਸ ਕਰਕੇ ਉਹਨਾਂ ਨੂੰ ਮੈਂ ਕਹਿ ਰਹੀ ਹਾਂ ਕਿ ਤੁਸੀਂ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਇਹਦੀ ਸਬਜ਼ੀ ਬਣਾ ਕੇ ਖਾਓ, ਤੁਹਾਨੂੰ ਕਦੇ ਵੀ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਜਿਨ੍ਹਾਂ ਨੂੰ ਦਰਦਾਂ ਹੁੰਦੀਆਂ ਨਾ, ਸ਼ੂਗਰ ਜਦੋਂ ਵੱਧ ਜਾਂਦੀ ਬਹੁਤ ਜ਼ਿਆਦਾ ਦਰਦ ਹੁੰਦੀ ਆ, ਉਹ ਵੀ ਬਿਲਕੁਲ ਠੀਕ ਹੋਣਗੀਆਂ। ਜਿਹੜੀਆਂ ਲੱਤਾਂ ਦੇ ਵਿੱਚ ਕਹਿ ਦਿੰਦੇ ਸੋਜ ਪੈ ਜਾਂਦੀ, ਕਈਆਂ ਨੂੰ ਪੈਰਾਂ ਦੇ ਵੀ ਸੋਜ ਪੈ ਜਾਂਦੀ ਹੈ ਸ਼ੂਗਰ ਵਧਣ ਕਰਕੇ, ਸੋ ਉਹੋ ਜਿਹੀ ਪ੍ਰੋਬਲਮ ਕਦੀ ਵੀ ਨਹੀਂ ਆਊਗੀ, ਲੱਤਾਂ ਵੀ ਨਹੀਂ ਦੁਖਣਗੀਆਂ, ਪੈਰ ਵੀ ਤੁਹਾਡੇ ਵਧੀਆ ਰਹਿਣਗੇ। ਇਹੋ ਜਿਹੀਆਂ ਚੀਜ਼ਾਂ ਤੁਸੀਂ ਖਾ ਕੇ ਨਾਲ ਤੁਸੀਂ ਆਪਣੀ ਸੈਰ ਰੱਖੋ ਤੇ ਤੁਹਾਨੂੰ ਸ਼ੂਗਰ ਦੀ ਗੋਲੀ ਦੀ ਕਦੇ ਵੀ ਜ਼ਰੂਰਤ ਨਹੀਂ ਪੈਣੀ। ਸੋ ਇਹ ਜਿਹੜੇ ਜਿਵੇਂ ਆਪਾਂ ਤੁਹਾਨੂੰ Free ਮੈਂ ਤਾਂ ਦੱਸਦੀ ਹਾਂ ਵੀ ਇਹ ਮਾਰਕੀਟ ਦੇ ਵਿੱਚ ਵਿਕਣੇ ਨਹੀਂ ਆਉਂਦੇ, ਤੁਸੀਂ ਜਿਵੇਂ ਵੀਡੀਓ 'ਚ ਦੇਖ ਰਹੇ ਹੋ ਇਹ ਜਿਹੜਾ ਆਮ ਹੀ ਲੱਗੇ ਹੁੰਦੇ ਆ ਤੇ ਅਸੀਂ ਵੀ ਆਮ ਹੀ ਜਿਹੜੇ ਲੱਗੇ ਸੀ ਉੱਥੋਂ ਤੋੜ ਕੇ ਲੈ ਕੇ ਆਏ ਆ। ਆਪਾਂ ਜ਼ਿਆਦਾਤਰ ਉਹ ਚੀਜ਼ ਲੈ ਕੇ ਆਉਂਦੇ ਹਾਂ ਵੀ ਜਿਹਦੇ ਉੱਤੇ ਖਰਚਾ ਘੱਟ ਹੋਇਆ ਹੋਵੇ ਤੇ ਫਾਇਦਾ ਬਹੁਤ ਜ਼ਿਆਦਾ ਹੋਵੇ। ਜਿਵੇਂ ਛੋਟੀ ਚੀਜ਼ ਤੇ ਵੱਡਾ ਧਮਾਕਾ ਨਾ, ਸੋ ਉਸੇ ਤਰ੍ਹਾਂ ਇਹ ਹੈ ਤਾਂ ਦਿਖਣ ਵਾਲਾ ਛੋਟੀ ਜਿਹੀ ਚੀਜ਼ ਆ ਪਰ ਧਮਾਕਾ ਇਹ ਤਾਂ ਬਹੁਤ ਵੱਡਾ ਵਾ, ਬਹੁਤ ਜ਼ਿਆਦਾ ਇਹਦੇ ਫਾਇਦੇ ਹੁੰਦੇ ਆ। ਇੱਕ ਜਿਵੇਂ ਆਪਾਂ ਕੌੜ ਕਰੇਲੇ ਪਾਏ ਸੀਗੇ, ਉਹਦੇ ਵੀ ਬਹੁਤ ਜਿਹੜੇ ਜ਼ਿਆਦਾ ਫਾਇਦੇ ਹੁੰਦੇ, ਉਹ ਵੀ ਅਸੀਂ ਬਾਹਰੋਂ ਤੋੜ ਕੇ ਲੈ ਆਉਂਦੇ। ਮੈਨੂੰ ਕੋਈ ਸੰਗ ਸ਼ਰਮ ਨਹੀਂ, ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਇੱਦਾਂ ਲੱਗੀ ਸੀ ਵੇਲ, ਮੈਨੂੰ ਦੱਸਿਆ ਵੀ ਆਹ ਵਾਕਈ ਬਹੁਤ ਵਧੀਆ ਚੀਜ਼ ਆ, ਕੁਦਰਤੀ ਚੀਜ਼ ਆ। ਤੇ ਜਿਵੇਂ ਅਸੀਂ ਸੈਰ ਜਾਂਦੇ ਉਦੋਂ ਵੀ ਸਾਨੂੰ ਕੋਈ ਚੀਜ਼ ਜੇ ਲੱਭ ਜੇ ਤੇ ਅਸੀਂ ਆਪਣੇ ਆਪ ਹੀ ਉਹ ਤੋੜ ਕੇ ਲੈ ਆਉਂਦੇ ਹਾਂ, ਜਿਹੜੀ ਜਿਹੜੀ ਬਾਹਰ ਲੱਗੀ ਹੋਵੇ, ਕਿਉਂਕਿ ਉਹ ਕੁਦਰਤੀ ਉਹ ਸਾਰਿਆਂ ਦੀ ਸਾਂਝੀ ਹੁੰਦੀ ਹੈ ਜਿਵੇਂ ਜੰਗਲ ਵਗੈਰਾ 'ਚ। ਹਾਂ, ਜੇ ਕਿਸੇ ਦੇ ਘਰੇ ਵੀ ਲੱਗੇ ਤਾਂ ਮੈਂ ਪੁੱਛ ਕੇ ਲੈ ਕੇ ਆਉਂਦੀ ਹੁੰਦੀ ਆ ਵੀ ਹਾਂਜੀ ਵੀ ਇਹ ਸਾਨੂੰ ਚਾਹੀਦੀ ਆ, ਕਿਉਂਕਿ ਲੋਕ ਬਹੁਤ ਜਿਵੇਂ ਆਮਲਾ ਦੇਖਿਓ ਆਮ ਹੀ ਘਰਾਂ ਦੇ ਵਿੱਚ ਲੱਗਾ ਹੁੰਦਾ ਤੇ ਥੱਲੇ ਡਿੱਗੀ ਜਾਣਗੇ ਕਿਤੇ ਵੀ, ਉਹ ਜਿਹੜੇ ਲੋਕ ਆ ਉਸ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਆਮਲੇ ਦੇ ਇੰਨੇ ਕੁ ਜ਼ਿਆਦਾ ਫਾਇਦੇ ਆ ਕਿ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਆਮਲੇ ਨੂੰ ਸ਼ਾਮਲ ਕਰ ਲਓ ਨਾ ਆਪਣੇ ਖਾਣ ਪੀਣ ਦੇ ਵਿੱਚ, ਤੇ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆ ਸਕਦੀ। ਗੈਸ ਦੀ ਪ੍ਰੋਬਲਮ ਨੂੰ ਆਮਲਾ ਠੀਕ ਕਰਦਾ, ਪੇਟ ਦੀ ਜਲਨ ਨੂੰ ਆਮਲਾ ਠੀਕ ਕਰਦਾ, ਵਾਲਾਂ ਦੀ ਪ੍ਰੋਬਲਮ ਨੂੰ ਆਮਲਾ ਠੀਕ ਕਰਦਾ, ਅੱਖਾਂ ਦੀ ਪ੍ਰੋਬਲਮ ਨੂੰ ਆਮਲਾ ਠੀਕ ਕਰਦਾ। ਤੇ ਜਿਹੜਾ ਤੁਸੀਂ ਵੇਖੋਗੇ ਕਿ ਆਮ ਲੋਕਾਂ ਦੇ ਘਰਾਂ 'ਚ ਲੱਗੇ ਹੁੰਦੇ, ਥੱਲੇ ਡਿੱਗੇ ਹੁੰਦੇ ਆ, ਤੁਸੀਂ ਉਹਦਾ ਪਾਊਡਰ ਬਣਾ ਕੇ ਵੀ ਤਿਆਰ ਕਰ ਸਕਦੇ ਹੋ, ਉਹਦਾ ਜੂਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਸੋ ਉਸੇ ਤਰ੍ਹਾਂ ਇਹ ਜਿਹੜੀ ਕੁਦਰਤੀ ਚੀਜ਼ ਹੈ ਨਾ, ਇਹਦਾ ਤੁਸੀਂ ਫਾਇਦਾ ਚੱਕ ਸਕਦੇ ਹੋ। ਸੋ ਜਿਨ੍ਹਾਂ ਨੂੰ ਵੀ ਅੱਜ ਤੋਂ ਬਾਅਦ ਮਿਲਣ ਇਹ ਕਿਤੇ ਵੀ ਕਰੇਲੇ ਮਿਲਣ ਤੇ ਜ਼ਰੂਰ ਤੁਸੀਂ ਉਹਦਾ ਇਸਤੇਮਾਲ ਕਰਿਓ। ਹਫ਼ਤੇ ਦੇ ਵਿੱਚ ਇੱਕ ਦੋ ਵਾਰ ਜ਼ਰੂਰ ਇਹਦੀ ਸਬਜ਼ੀ ਬਣਾ ਕੇ ਖਾਇਆ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ। ਟੇਸਟ ਦੇ ਨਾਲ ਨਾਲ ਇਹ ਇਹਦੇ ਫਾਇਦੇ ਬਹੁਤ ਹੁੰਦੇ। ਬਾਕੀ ਹੁਣ ਇਹਦਾ ਸੀਜ਼ਨ ਆਫ ਹੋ ਰਿਹਾ ਵਾ, ਪਰ ਮਾਰਚ ਅਪ੍ਰੈਲ 'ਚ ਤੁਹਾਨੂੰ ਬਹੁਤ ਲੱਭ ਜਾਣੇ। ਵੈਸੇ ਅਸੀਂ ਹੁਣ ਵੀ ਦੇਖੋ ਤੁਸੀਂ ਦੇਖ ਸਕਦੇ ਵੀਡੀਓ 'ਚ ਹੁਣ ਵੀ ਸਾਨੂੰ ਮਿਲ ਗਏ ਸੀਗੇ।
ਜਿਨ੍ਹਾਂ ਨੂੰ ਅਜੇ ਵੀ ਕਿਤੇ ਮਿਲਦੇ ਆ, ਉਹ ਜ਼ਰੂਰ ਤੋੜ ਕੇ ਲਿਆ ਕੇ ਬਣਾ ਕੇ ਸਬਜ਼ੀ ਦੀ ਖਾਇਓ। ਬਾਕੀ ਜਿਨ੍ਹਾਂ ਨੇ ਅਗਲੇ ਸਾਲ ਤੱਕ ਵੇਟ ਕਰਨੀ ਆ, ਜ਼ਰੂਰ ਤੁਸੀਂ ਯਾਦ ਰੱਖਿਓ ਜੇ। ਇਹ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਕਿ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਆ, ਉਹ ਇਹਨਾਂ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਲੈਣ। ਤੇ ਬਾਕੀ ਇਹ ਚੈੱਕ ਜ਼ਰੂਰ ਕਰ ਲਿਓ ਜੇ ਕੌੜੇ ਤੇ ਮਿੱਠੇ, ਕਿਉਂਕਿ ਮੁੜ ਕੇ ਬਾਅਦ ਚ ਕੌੜੇ ਬਣਾ ਕੇ ਤੁਸੀਂ ਮੈਨੂੰ ਮੁੜ ਕੇ ਮੈਸੇਜ ਕਰਦੇ ਹੋ, ਗੁੱਸਾ ਕੱਢਦੇ ਹੋ ਕਿ ਮੈਡਮ ਜੀ ਤੁਸੀਂ ਜਾਣਕਾਰੀ ਦਿੱਤੀ ਹੈ, ਅਸੀਂ ਬਣਾਈ ਸਬਜ਼ੀ, ਇਦਾਂ ਹੋ ਗਿਆ, ਉਦਾਂ ਹੋ ਗਿਆ। ਇਸੇ ਕਰਕੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦੀ ਪਛਾਣ ਜ਼ਰੂਰ ਕਰ ਲਿਓ ਜੇ। ਮਿੱਠੇ ਕਰੇਲਿਆਂ ਦੀ ਘਰੇ ਲਿਆ ਕੇ ਸਬਜ਼ੀ ਬਣਾਇਓ ਜੇ, ਬਹੁਤ ਹੀ ਜ਼ਿਆਦਾ ਟੇਸਟੀ ਤੁਹਾਨੂੰ ਲੱਗੂਗੀ। ਬਾਕੀ ਜਿਨ੍ਹਾਂ ਨੇ ਸਾਰੀ ਜਾਣਕਾਰੀ ਲਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰੀ ਵੀਡੀਓ ਜਿਨ੍ਹਾਂ ਨੇ ਦੇਖੀ ਆ, ਤੇ ਜਿਨ੍ਹਾਂ ਸਕਿਪ ਕਰਕੇ ਵੇਖੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਕੁਛ ਤੇ ਉਹਨਾਂ ਦੇ ਪੱਲੇ ਪਿਆ ਹੋਊਗਾ। ਪਰ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਕਿ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ, ਵੀਡੀਓ ਪੂਰੀ ਜਾਣਕਾਰੀ ਵਾਲੀ ਜਿਹੜੀ ਆ ਉਹ ਖਾਸ ਕਰਕੇ ਪੂਰੀ ਦੇਖਿਆ ਕਰੋ, ਕਿਉਂਕਿ ਇੱਕ ਵੀ ਚੀਜ਼ ਵਿੱਚ ਛੁੱਟ ਜਾਂਦੀ ਹੈ ਨਾ ਤੇ ਅਧੂਰੀ ਜਾਣਕਾਰੀ ਜਿਹੜੀ ਆ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਅੱਜ ਵਾਲੀ ਆਪਣੀ ਇਹ ਵੀਡੀਓ ਵਾ ਆਪਾਂ ਇਹ ਇੱਥੇ ਹੀ ਖਤਮ ਕਰਾਂਗੇ, ਤੇ ਹੁਣ ਆਪਾਂ ਇੱਕ ਹੋਰ ਵੀਡੀਓ ਜਿਹੜੀ ਉਹ ਕੱਲ ਲੈ ਕੇ ਆ ਰਹੇ ਹਾਂ, ਉਹਦੀ ਜਾਣਕਾਰੀ ਅੱਜ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਜਿਵੇਂ ਜਨਵਰੀ ਫਰਵਰੀ ਹੈ ਇਹ ਸ਼ੁਰੂ ਹੋ ਰਿਹਾ, ਜਾਨੀ ਜਨਵਰੀ ਦਾ ਮਹੀਨੇ ਦੇ ਐਂਡ ਤੇ ਤੇ ਫਰਵਰੀ ਦੇ ਸ਼ੁਰੂਆਤ ਤੇ ਇੱਕ ਪੰਜੀਰੀ ਖਾਧੀ ਜਾਂਦੀ ਹੈ। ਜਿਨ੍ਹਾਂ ਨੂੰ ਜੋੜਾਂ ਦੇ ਦਰਦ ਬਹੁਤ ਰਹਿੰਦੇ ਨੇ, ਉਹਨਾਂ ਵਾਸਤੇ ਆਪਾਂ ਇੱਕ ਪੰਜੀਰੀ ਤਿਆਰ ਕਰਾਂਗੇ ਜਿਹੜੀ ਕਿ ਕਾਲੀ ਖਸਖਸ ਦੀ, ਵੈਸੇ ਮਿਲਦੀ ਬਹੁਤ ਘੱਟ ਲੋਕਾਂ ਨੂੰ, ਪਰ ਕਿੱਥੋਂ ਮਿਲਦੀ ਹੈ ਉਹ ਵੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ। ਤੇ ਉਹਦੀ ਆਪਾਂ ਕਾਲੀ ਖਸਖਸ ਦੀ ਪੰਜੀਰੀ ਕਿਸ ਤਰ੍ਹਾਂ ਤਿਆਰ ਕਰਨੀ ਉਹ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਜ਼ਰੂਰ ਦੇਖਿਓ ਜੇ। ਜੇ ਵੀਡੀਓ ਥੋੜਾ ਤੁਸੀਂ ਲੇਟ ਦੇਖ ਰਹੇ ਹੋ ਤੇ ਆਪਾਂ ਐਂਡ ਸਕਰੀਨ ਤੇ ਵੀ ਕਾਲੀ ਖਸਖਸ ਦੀ ਜਿਹੜੀ ਹੈ ਉਹ ਵੀਡੀਓ ਲਾ ਦਾਂਗੇ, ਤੁਸੀਂ ਉੱਥੇ ਜਾ ਕੇ ਕਲਿੱਕ ਕਰਕੇ ਉਹਨੂੰ ਵੀਡੀਓ ਨੂੰ ਦੇਖ ਸਕਦੇ ਹੋ। ਬਾਕੀ ਇੱਕ ਆਪਾਂ ਤੁਹਾਨੂੰ ਗੱਲ ਕਹਿੰਦੇ ਹੁੰਦੇ ਆ ਕਿ ਜੇਕਰ ਤੁਹਾਨੂੰ ਕੋਈ ਵੀ ਇਹਦੇ ਵਿੱਚ ਕਮੀ ਲੱਗੇ, ਚਾਹੇ ਵੀਡੀਓ ਬਹੁਤ ਚੰਗੀ ਲੱਗੇ, ਤੇ ਪਲੀਜ਼ ਤੁਸੀਂ ਨਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਨਾਲ ਆਪਾਂ ਜਿਵੇਂ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਵੀਡੀਓ ਕਿੱਥੋਂ ਕਿੱਥੋਂ ਤੱਕ ਇਹ ਪਹੁੰਚ ਚੁੱਕੀ ਹੈ। ਵੈਸੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਮੈਸੇਜ ਪੜ੍ਹ ਕੇ ਜਦੋਂ ਤੁਸੀਂ ਮੈਸੇਜ ਕਰਦੇ ਹੋ ਕਿ ਮੈਡਮ ਜੀ ਅਸੀਂ ਹਜ਼ੂਰ ਸਾਹਿਬ ਤੋਂ ਬੋਲਦੇ ਹਾਂ, ਕੋਈ ਕਹਿੰਦਾ ਮੈਡਮ ਜੀ ਅਸੀਂ ਦਿੱਲੀ ਤੋਂ ਬੋਲਦੇ ਹਾਂ, ਕੋਈ ਬੋਲਦਾ ਅਸੀਂ ਅਮਰੀਕਾ ਤੋਂ ਬੋਲਦੇ ਹਾਂ, ਕਈ ਪਾਕਿਸਤਾਨ ਵਾਲੇ ਵੀ ਜਦੋਂ ਕਰਦੇ ਆ ਕਮੈਂਟ ਤੇ ਬਹੁਤ ਵਧੀਆ ਲੱਗਦਾ ਵਾ ਕਿ ਇੱਥੋਂ ਇੱਥੋਂ ਤੱਕ ਜਿਹੜੀ ਆਪਣੀ ਆਵਾਜ਼ ਜਿਹੜੀ ਉਹ ਪਹੁੰਚ ਚੁੱਕੀ ਆ। ਮੈਨੂੰ ਆਪਣਾ ਜੀਵਨ ਫਿਰ ਸਫਲ ਲੱਗਦਾ ਕਿ ਹਾਂ ਮੈਂ ਜੇ ਕਿਸੇ ਨੂੰ ਕੋਈ ਜਾਣਕਾਰੀ ਦੇ ਰਹੀ ਹਾਂ, ਜੇ ਕੋਈ ਲੈ ਰਿਹਾ ਜਾਣਕਾਰੀ, ਉਹਨਾਂ ਜਿਵੇਂ ਪੰਜਾਹ ਬੈਠੇ ਨੇ ਬੰਦੇ, ਉਹਨਾਂ ਦੇ ਵਿੱਚੋਂ ਪੰਜਾਂ ਨੇ ਵੀ ਜਾਣਕਾਰੀ ਜਿਹੜੀ ਲੈ ਲਈ ਤੇ ਮੇਰੇ ਵਾਸਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਮਾਣ ਦੀ ਗੱਲ ਹੁੰਦੀ ਹੈ। ਸੋ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਮੈਨੂੰ, ਸੋ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ। ਸੋ ਚਲੋ ਜੀ, ਵੀਡੀਓ ਬਹੁਤ ਲੰਬੀ ਹੁੰਦੀ ਜਾਂਦੀ ਹੈ, ਸੋ ਹੁਣ ਆਪਾਂ ਇਸ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।